ਸਿੱਖ ਜਥੇਬੰਦੀਆਂ ਨੇ ਕੀਤਾ ਰੋਡ ਜਾਮ। ਮਾਮਲਾ- ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਲਈ ਸਖਤ ਕਾਨੂੰਨ ਬਣਾਉਣ ਦੀ ਮੰਗ ਦਾ। ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਨ ਵਾਲਿਆਂ ਲਈ ਸਖਤ ਕਾਨੂੰਨ ਬਣਾਉਣ ਦੀ ਮੰਗ ਨੂੰ ਲੈ ਕੇ ਭਾਈ ਗੁਰਜੀਤ ਸਿੰਘ ਖਾਲਸਾ ਪਿਛਲੇ ਸਤਵੰਜਾ ਦਿਨਾਂ ਤੋਂ ਪੰਜ ਸੌ ਫੁੱਟ ਉੱਚੇ ਮੋਬਾਈਲ ਟਾਵਰ ਤੇ ਬੈਠ ਕੇ ਕਰ ਰਹੇ ਹਨ ਪ੍ਰਦਰਸ਼ਨ। ਭਾਈ ਰਜਿੰਦਰ ਸਿੰਘ ਫਤਿਹਗੜ੍ਹ ਛੰਨਾ ਨੇ SAMANA KABHARNAMA ਨਿਊਜ਼ ਚੈਨਲ ਨਾਲ ਗੱਲ ਕਰਦੇ ਹੋਏ ਕਿਹਾ ਕਿ ਭਾਈ ਗੁਰਜੀਤ ਸਿੰਘ ਖਾਲਸਾ ਨੂੰ ਅੱਜ ਸਤਵੰਜਾ ਦਿਨ ਹੋ ਗਏ ਹਨ ਮੋਬਾਈਲ ਟਾਵਰ ਤੇ ਚੜੇ ਨੂੰ। ਉਹਨਾਂ ਦੀਆਂ ਮੰਗਾਂ ਵੱਲ ਪੰਜਾਬ ਸਰਕਾਰ ਨੇ ਅੱਜ ਤੱਕ ਕੋਈ ਵੀ ਧਿਆਨ ਨਹੀਂ ਦਿੱਤਾ, ਜਿਸ ਕਾਰਨ ਅੱਜ ਸਿੱਖ ਸੰਗਤਾਂ ਨੂੰ ਸਮਾਣਾ ਪਟਿਆਲਾ ਰੋਡ ਜਾਮ ਕਰਨਾ ਪਿਆ। ਜੇਕਰ ਸਰਕਾਰ ਨੇ ਭਾਈ ਗੁਰਜੀਤ ਸਿੰਘ ਖਾਲਸਾ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਸਿੱਖ ਸੰਗਤਾਂ ਕੋਈ ਵੱਡਾ ਰੋਸ ਪ੍ਰਦਰਸ਼ਨ ਕਰਨ ਲਈ ਮਜਬੂਰ ਹੋ ਜਾਣਗੀਆਂ। SAMANA KABHARNAMA ਲਈ Hardyal ਸਿੰਘ ਨਾਗੀ ਦੀ ਵਿਸ਼ੇਸ਼ ਰਿਪੋਰਟ।
ਸਾਧ ਸੰਗਤ ਜੀ, ਤੇ ਉਹ ਜਿਹੜਾ ਤਾਂ ਕਰਕੇ ਅੱਜ ਸਾਨੂੰ ਹੁਣ ਅੱਜ ਤੋਂ ਜਿੰਨਾ ਚਿਰ ਲੰਘ ਗਿਆ ਠੀਕ ਹੈ, ਜਿੰਨਾ ਚਿਰ ਲੰਘ ਗਿਆ ਠੀਕ ਹੈ, ਅੱਜ ਤੋਂ ਸਾਨੂੰ ਹੁਣ ਅੱਜ ਤੋਂ ਹੁਣ ਪੂਰੇ ਕਮਰ ਕਸੇ ਕਸ ਲੈਣੇ ਚਾਹੀਦੇ ਨੇ। ਜਦੋਂ ਵੀ ਸੱਦਾ ਆਉਂਦਾ ਹੈ ਐਂ ਵੱਡੀ ਗਿਣਤੀ ਤੋਂ ਦੁੱਗਣਾ ਪ੍ਰਚਾਰ ਕਰਕੇ ਆਪਾਂ ਨੂੰ, ਠੀਕ ਹੈ, ਆਪਾਂ ਇਹਨਾਂ ਦੇ ਹੁਣ ਨੱਕ 'ਚ ਦਮ ਕਰਨਾ ਪਊਗਾ ਸਰਕਾਰ ਦੇ, ਤੇ ਵੀ ਫੇਰ ਇਹ ਇਹ ਤੋਂ ਬਿਨਾਂ ਕੋਈ ਹੋਰ ਚਾਰਾ ਨਹੀਂ ਹੈਗਾ, ਕਿਉਂਕਿ ਸ਼ਾਂਤਮਈ ਤਾਂ ਸਾਡੀ ਗੱਲ ਸੁਣੇ ਨਹੀਂ ਰਹੀ ਕੋਈ ਸਰਕਾਰ। ਸੋ ਸਾਧ ਸੰਗਤ ਜੀ, ਹੁਣ ਤੁਸੀਂ ਜਿਵੇਂ ਵੱਡੀ ਗਿਣਤੀ 'ਚ ਅੱਜ ਦੂਰੋਂ ਦੂਰੋਂ ਆਏ ਹੋ, ਦੇਖੋ ਜੋਧਪੁਰ ਚੀਮੇ ਨੇ ਪਿੰਡ ਬਰਨਾਲੇ 'ਚ, ਉਹ ਅੱਜ ਉੱਥੋਂ ਲੰਗਰ ਲੈ ਕੇ ਨਾਲੇ ਸੰਗਤ ਲੈ ਕੇ ਆਏ ਨੇ ਦੇਖੋ। ਪਰ ਉਰੇ ਅਸੀਂ ਬੇਨਤੀ ਕਰਦੇ ਹਾਂ ਉਰੇ ਆਲੇ ਦੁਆਲੇ ਪਿੰਡਾਂ ਵਾਲਿਆਂ ਨੂੰ, ਗੁਰਦੁਆਰਾ ਕਮੇਟੀਆਂ ਨੂੰ, ਸਮਾਣੇ ਦੀਆਂ ਬੱਤੀ ਕਮੇਟੀਆਂ ਨੇ ਗੁਰਦੁਆਰਿਆਂ ਦੀਆਂ, ਗ੍ਰੰਥੀ ਸਾਹਿਬਾਨਾਂ ਨੂੰ, ਕਿਉਂਕਿ ਉਹਨਾਂ ਦਾ ਤਾਂ ਬਹੁਤ ਫਰਜ਼ ਬਣਦਾ ਯਾਰ, ਉਹ ਤਾਂ ਹਰ ਟਾਈਮ ਗੁਰੂ ਦੇ ਨੇੜੇ, ਗੁਰੂ ਦੇ ਆਸਰੀ ਉਹ ਜਿਉਂਦੇ ਨੇ, ਗੁਰੂ ਦੇ ਉਹਨਾਂ ਦੀ ਰੋਜੀ ਰੋਟੀ ਦਾ ਸਾਧਨ ਵੀ ਅੱਜ ਗੁਰਬਾਣੀ ਹੈ, ਰਾਗੀਆਂ ਦੀ, ਢਾਡੀਆਂ ਦੀ ਤੇ ਸਾਡੇ ਬਾਬਿਆਂ ਦੀ, ਜਿਹੜੇ ਵੱਡੇ ਵੱਡੇ ਡੇਰੇ, ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜਾ ਵੀ ਜਿਹਦੇ ਵੀ ਜਿਹਦੇ ਨਾਲ ਪਿਆਰ ਹੈ, ਸੰਗਤ ਨੂੰ ਬੇਨਤੀ ਹੈ ਵੀ ਹਰੇਕ ਨੂੰ ਤੁਸੀਂ ਫੋਨ ਤੇ ਉਹਨੂੰ ਉਹਦੀ ਜ਼ਮੀਰ ਜਗਾਉਣ ਦੀ, ਉਹਨੂੰ ਜਗਾਉਣ ਦੀ ਕੋਸ਼ਿਸ਼ ਕਰੋ। ਜਿਹਦਾ ਵੀ ਕਿਸੇ ਬਾਬੇ ਨਾਲ, ਕਿਸੇ ਗ੍ਰੰਥੀ ਨਾਲ ਲਿੰਕ ਹੈ, ਹਰੇਕ ਨੂੰ ਆਖੋ ਭਾਈ ਵੀ ਜੇ ਤੂੰ ਰੋਜ਼ਾਨਾ ਸਿੱਖੀ ਦੀ ਗੱਲ ਕਰਨਾ, ਅੱਜ ਤਾਂ ਸਾਡੇ ਜੇ ਸਾਡੀ ਗੁਰਬਾਣੀ ਰੁਲਦੀ ਹੈ, ਸਾਡੀ ਹੋਂਦ ਨਹੀਂ ਹੈਗੀ, ਅਸੀਂ ਸਿੱਖ ਕਹਾਉਣ ਦੇ ਲਾਇਕ ਨਹੀਂ। ਮੈਂ ਤਾਂ ਮੰਨਦਾ ਨਹੀਂ ਆਪਣੇ ਆਪ ਨੂੰ ਵੀ ਮੈਂ ਸਿੱਖ ਹਾਂ ਗੁਰੂ ਦਾ, ਕਿਉਂਕਿ ਜਦ ਸਾਡੇ ਸਾਹਮਣੇ ਸਾਡੀ ਗੁਰਬਾਣੀ ਅਹ ਪੈਰਾਂ 'ਚ ਰੁਲ ਰਹੀ ਹੈ ਯਾਰ। ਆਹ ਤਿੰਨ ਵਾਰ ਤਾਂ ਸਾਧ ਸੰਗਤ ਜੀ ਹੁਣ ਬੇ- ਬੇਅਦਬੀ ਹੋ ਗਈ, ਪਹਿਲਾਂ ਹੋਈ ਨਵੇਂ ਗਾਉਂ ਦੇ ਵਿੱਚ, ਫੇਰ ਹੋਈ ਕੱਟੂ ਦੇ ਵਿੱਚ, ਫੇਰ ਹੋਈ ਅੱਜ ਇੱਥੇ ਰਤੀਆ, ਤਿੰਨ ਵਾਰ ਹਜੇ ਵੀ ਜਾਰੀ ਹੈ। ਡੇਢ ਸੌ ਅੰਗ ਕੱਟਤਾ ਗ੍ਰੰਥੀ ਦੇ ਸਾਲੇ ਨੇ ਕੱਟੂ ਪਿੰਡ 'ਚ, ਉੱਥੇ ਇੱਕ ਧਰਨਾ ਨਹੀਂ ਲੱਗਿਆ। ਕਟਾ ਕੇ ਕੌਣ ਗਿਆ? ਇੱਕ ਦਿੱਲੀ ਦਾ ਭਈਆ, ਕੋਈ ਦਿੱਲੀ ਦਾ ਲਾ ਲਓ ਬਾਹਰ ਦਾ ਬੰਦਾ, ਉਹਦੇ ਸੰਪਰਕ 'ਚ ਦੀ, ਉਹਨੂੰ ਅਜੇ ਤੱਕ ਪੁਲਿਸ ਫੜ ਨਹੀਂ ਸਕੀ। ਸਾਡੇ ਸਿੱਖ ਉੱਥੇ ਸੁੱਤੇ ਬੈਠੇ ਨੇ ਬਸ ਵੀ ਉਹ ਫੜਾਤਾ ਗ੍ਰੰਥੀ, ਉਹ ਦਸ ਦਿਨਾਂ ਬਾਅਦ ਬਾਹਰ ਆ ਜਾਊਗਾ।
ਆਹ ਹੈ ਸਾਡਾ, ਤਾਂ ਇਹ ਗੁਰਜੀਤ ਸਿੰਘ ਖਾਲਸਾ ਉੱਤੇ ਚੜਿਆ ਵੀ ਘੱਟੋ ਘੱਟ ਕਾਨੂੰਨ ਤਾਂ ਹੋਵੇ, ਦੋ ਚਾਰ ਸਾਲ ਅੰਦਰ ਰਹੇ, ਉਹਨੂੰ ਵੀਹ ਸਾਲ ਦੀ ਕੈਦ ਹੋਵੇ। ਯਾਰ ਜੇ ਅਸੀਂ ਦੋਸ਼ੀ ਵੀ ਕਿਸੇ ਨੂੰ ਕਰਾਰ ਦੇਤਾ ਇਸ ਕਾਨੂੰਨ 'ਚ ਤਾਂ ਤਿੰਨ ਸਾਲ ਦੀ ਕੈਦ ਹੈ, ਸਾਲ ਡੇਢ ਸਾਲ 'ਚ ਭੁਗਤ ਕੇ ਅਗਲਾ ਮੁਕਤ ਹੈ, ਬਾਅਦ 'ਚ ਉਹਨੂੰ ਪੈਸੇ ਦੇ ਦੇਣਗੇ। ਇੱਕ ਆਪਣੇ ਇੱਥੇ ਬੇਅਦਬੀ ਹੋਈ ਸੀ, ਗੁਰੂ ਜਨਾਨੀ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜੇ ਤੇ ਇੱਥੇ ਟੈਂਟ ਚੌਂਹਟ ਦੇ ਲਵੇ ਖੇੜੀ ਪੱਤਣ, ਖੇੜੀ ਪੱਤਣ 'ਚ ਅੱਜ ਉਹ ਦੱਸੋ ਕਿ ਇੱਥੇ ਇਲਾਕੇ ਦੀ ਸੰਗਤ ਆ, ਉਹ ਕਿੱਥੇ ਹੈ ਬੀਬੀ, ਉਹਦਾ ਪਰਿਵਾਰ ਕਿੱਥੇ ਹੈ? ਉਹ ਗਏ ਕਰਤਾ ਉਹਨਾਂ ਨੂੰ ਦੇਖ ਕੇ ਨਜ਼ਰਾਨਾ ਜਿਹੜਾ ਕੰਮ ਕਰਾਇਆ ਤੀ ਬਾਹਰ ਕਿਤੇ ਸੈੱਟ ਕਰਤੀ। ਆਹ ਆਹ ਚੱਲ ਰਿਹਾ ਸਾਧ ਸਾਧ ਸੰਗਤ ਜੀ ਸਾਡੇ ਨਾਲ, ਅਸੀਂ ਉਹਨਾਂ ਨੂੰ ਕਿੱਥੋਂ ਮਾਰਾਂਗੇ ਦੱਸੋ? ਸੋ ਸਾਧ ਸੰਗਤ ਜੀ, ਅੱਜ ਇਹ ਸਾਡਾ, ਅਸੀਂ ਕਿਉਂਕਿ ਅਸੀਂ ਕਾਨੂੰਨ ਦੀ ਵਰਤੋਂ ਕਰਦੇ ਹਾਂ, ਸਿੱਖ ਅਸੀਂ ਟੈਕਸ ਦਿੰਦੇ ਹਾਂ, ਸੋ ਸਾਡਾ ਫਰਜ਼ ਹੈ ਸਾਰਿਆਂ ਦਾ ਵੀ ਅਸੀਂ ਇਹ ਤੋਂ ਸਰਕਾਰ ਤੋਂ ਕਾਨੂੰਨ ਬਣਵਾਉਣਾ, ਉਹ ਸਾਡਾ ਹੱਕ ਹੈ। ਕੱਲ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਲੰਘਿਆ, ਉਹਨੂੰ ਪ੍ਰਚਾਰਿਆ ਗਿਆ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਉਹ ਸ਼ਰਮ ਕਰੋ ਸ਼ਰਮ ਦੇਸ਼ ਦੇ ਸ਼ਾਸਕੋ। ਮੋਦੀ ਨੇ ਵੀ ਬਿਆਨ ਜਾਰੀ ਕੀਤਾ ਹਿੰਦ ਦੀ ਚਾਦਰ, ਪਰ ਹਿੰਦ ਦੀ ਚਾਦਰ ਦੀ ਪਵਿੱਤਰ ਗੁਰਬਾਣੀ ਉਹ ਗਲੀਆਂ ਨਾਲੀਆਂ 'ਚ ਯਾਰ ਦੱਸੋ। ਇਹ ਇੱਥੋਂ ਇਹਨਾਂ ਦੀ ਦੋਗਲੀ ਨੀਤੀ ਹੈ ਇਸ ਦੇਸ਼ ਦੀ, ਦੋਗਲੀ ਨੀਤੀ। ਉਹ ਦੋਗਲੀ ਨੀਤੀ ਤੋਂ ਸਾਨੂੰ ਇਹ ਸੁਚੇਤ ਹੋ ਕੇ ਆ ਵੱਡੀ ਗਿਣਤੀ 'ਚ ਨਿਕਲ ਕੇ ਤਾਂ ਹੀ ਇਹ ਤੋਂ ਅਸੀਂ ਜਦੋਂ ਪੰਜਾਬ 'ਚ ਲਹਿਰ ਬਣੂਗੀ ਤਾਂ ਇਹ ਜਾ ਕੇ ਕਾਨੂੰਨ ਜਾਗੂਗਾ, ਨਹੀਂ ਸਾਡੀ ਕੋਈ ਸੁਣਦਾ ਨਹੀਂ। ਸਾਧ ਸੰਗਤ ਜੀ, ਸੁਣਾਉਣੀ ਪੈਣੀ ਹੈ, ਗੁਰੂ ਤੋਂ ਆਪਾਂ ਪਿੱਛੇ ਨਹੀਂ ਮੁੜ ਸਕਦੇ। ਜਾਂ ਤਾਂ ਆਪਾਂ ਨੂੰ ਛੱਡ ਕੇ ਉਹਨੂੰ ਆਖਾਂਗੇ ਭਾਈ ਤੂੰ ਸ਼ਹੀਦ ਹੋ ਜਾ ਇਕੱਲਾ, ਸਾਡਾ ਤਾਂ ਗੁਰੂ ਹੈ ਨਹੀਂ, ਤੇਰੀ ਹੈ ਇਕੱਲੇ ਦਾ, ਪੰਜਾਬ ਦੇ ਸਿੱਖਾਂ ਦਾ ਤਾਂ ਗੁਰੂ ਨਹੀਂ ਹੈਗਾ ਉਹ, ਉਹਦੀ ਗੁਰਬਾਣੀ ਰੁਲਣ ਦੋ ਜਿਵੇਂ ਰੁਲਦੀ ਹੈ, ਤੇ ਆਪਾਂ ਸਾਰੇ ਛੱਡ ਕੇ ਉਹਨੂੰ, ਜਾਂ ਤਾਂ ਇਹ ਹੈ, ਨਹੀਂ ਫਿਰ ਸਾਨੂੰ ਵੀ ਅਸੀਂ ਉਹਦੇ ਤੁਹਾਨੂੰ ਸਮਰਪਿਤ ਹੋਣਾ ਪਊਗਾ ਵੀ ਜਿੰਨਾ ਚਿਰ ਕਾਨੂੰਨ ਨਹੀਂ ਬਣਦਾ ਅਸੀਂ ਇਹ ਸੰਘਰਸ਼ ਜਾਰੀ ਰੱਖਣਾ ਹੈ। ਸੋ ਵੱਧ ਤੋਂ ਵੱਧ ਹੁਣ ਅਸੀਂ ਬੇਨਤੀ ਕਰਦੇ ਹਾਂ, ਬਾਬਾ ਸੁਖਵਿੰਦਰ ਸਿੰਘ ਜੀ ਘੱਗੇ ਤੋਂ ਆਏ ਨੇ, ਆ ਜਾਓ, ਕੋਈ ਗੱਲ ਨਹੀਂ, ਇਹਨਾਂ ਬਾਅਦ ਚ ਦੇ ਆ ਜਾਓ। ਬਾਬਾ ਸੁਖਵਿੰਦਰ ਸਿੰਘ ਜੀ ਘੱਗਾ, ਉਹ ਸੰਗਤ ਨਾਲ ਬਹੁਤ ਸਾਥ ਦੇ ਰਹੇ ਨੇ, ਹਰੇਕ ਵਾਰ ਆਉਂਦੇ ਨੇ, ਤੇ ਉਹਨਾਂ ਨੂੰ ਬੇਨਤੀ ਹੈ ਵੀ ਉਹ ਸੰਗਤ ਨਾਲ ਵਿਚਾਰ ਸਾਂਝੇ ਕਰਨਾ, ਤੇ ਫਿਰ ਆਪਾਂ ਹੋਰ ਸਾਰਿਆਂ ਨੂੰ ਆਪਣਾ ਵੱਡੀ ਦੇਰ ਚੱਲਣਾ, ਆਪਾਂ ਨੇ ਬੋਲਣੀ ਹੈ। ਸਮੇਂ ਸਮੇਂ ਤੇ ਸਾਰੀ ਸੰਗਤ ਨੂੰ ਜਿਉਂ-ਜਿਉਂ ਦਰਜਾ ਦਰਜਾ ਆਪਾਂ ਬੁਲਾਉਣ ਦੀ ਕੋਸ਼ਿਸ਼ ਕਰਾਂਗੇ। ਬਾਬਾ ਸੁਖਵਿੰਦਰ ਸਿੰਘ ਜੀ ਘੱਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੱਥੇ ਆਪ ਜੀ ਸਰੂਪ ਸਿੰਘ ਜੀ ਸੰਧਾ ਔਰ ਰਜਿੰਦਰ ਸਿੰਘ ਜੀ ਛੰਨਾ ਤੋਂ ਆਪ ਜੀ ਵਿਚਾਰ ਸਰਵਣ ਕਰ ਰਹੇ ਸੀ, ਮੈਂ ਉੱਥੇ ਪੰਜਾਬ ਦੀ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਅਸੀਂ ਭਗਵੰਤ ਸਿੰਘ ਜੀ ਮਾਨ ਜਦੋਂ ਵੀ ਉਹਨਾਂ ਨੂੰ ਜਿੱਤ ਹਾਸਲ ਹੋਈ ਤੇ ਉਹ ਮਸਤੂਆਣਾ ਸਾਹਿਬ ਨਤਮਸਤਕ ਹੋਣ ਵਾਸਤੇ ਗਏ। ਜੇ ਉਹ ਪੰਚਕੂਲਾ ਜਾਂਦੇ ਨੇ ਤੇ ਨਾਡਾ ਸਾਹਿਬ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਨੇ। ਮੈਂ ਇਹ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਕਿ ਸਾਡੇ ਅੰਦਰ ਸਿਰਫ ਮੱਥਾ ਟੇਕਣਾ ਹੀ ਸੀਮਿਤ ਰਹਿ ਗਿਆ ਕਿ ਗੁਰੂ ਗ੍ਰੰਥ ਸਾਹਿਬ ਪ੍ਰਤੀ ਪਿਆਰ ਵੀ ਹੈ ਸਾਡੇ ਅੰਦਰ? ਸਿੱਖ ਕੌਮ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਕਾਨੂੰਨ ਬਣਾਉਣ ਦੀ ਗੱਲ ਕਰਦੀ ਆ, ਤੇ ਜੇਕਰ ਸਾਨੂੰ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ ਯਾਦ ਆ, ਮਸਤੂਆਣਾ ਸਾਹਿਬ ਤੁਹਾਨੂੰ ਮੱਥਾ ਟੇਕਣਾ ਯਾਦ ਆ, ਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੀਆਂ ਜੋ ਬੇਅਦਬੀਆਂ ਹੁੰਦੀਆਂ ਨੇ ਇਹ ਵੀ ਯਾਦ ਰੱਖਣੀਆਂ ਚਾਹੀਦੀਆਂ ਨੇ ਕਿ ਕਿੰਨੀਆਂ ਤੁਹਾਡੇ ਰਾਜ ਵਿੱਚ ਬੇਅਦਬੀਆਂ ਹੋਈਆਂ, ਕਿੰਨੀਆਂ ਅਕਾਲੀ ਦਲ ਵੇਲੇ ਬੇਅਦਬੀਆਂ ਹੋਈਆਂ, ਕਿੰਨੀਆਂ ਕਾਂਗਰਸ ਵੇਲੇ ਬੇਅਦਬੀਆਂ ਹੋਈਆਂ। ਤੇ ਆਪ ਜੀ ਨੂੰ ਜੇ ਰਾਜ ਗੱਦੀ ਮਿਲੀ ਆ ਤੇ ਆਪ ਰਾਜ ਗੱਦੀ ਤੇ ਬੈਠੇ ਹੋ ਤੇ ਆਪ ਦੇ ਰਾਜ ਹੁੰਦਿਆਂ ਤੁਸੀਂ ਐਸਾ ਕਾਨੂੰਨ ਬਣਾਓ ਤਾਂ ਤੁਹਾਨੂੰ ਕੌਮ ਯਾਦ ਰੱਖੇਗੀ, ਨਹੀਂ ਤੇ ਤੁਹਾਡਾ ਵੀ ਐਸੇ ਲਿਸਟ ਵਿੱਚ ਨਾਮ ਆ ਜਾਣਾ ਕਿ ਸਿੱਖ ਹੁੰਦਿਆਂ ਹੋਇਆਂ ਵੀ ਤੁਸੀਂ ਇੱਕ ਕਾਨੂੰਨ ਨਹੀਂ ਬਣਾ ਸਕੇ, ਆਪਣੇ ਗੁਰੂ ਦੀ ਗੱਲ ਨਹੀਂ ਕਰ ਸਕੇ, ਤੇ ਤੁਸੀਂ ਦੇਸ਼ ਦੀ ਗੱਲ ਕੀ ਕਰੋਗੇ? ਦੇਸ਼ ਨੂੰ ਆਜ਼ਾਦ ਕਰਾਉਣ ਦੀ ਕੀ ਗੱਲ ਕਰੋਗੇ? ਦੇਸ਼ ਨੂੰ ਸਾਂਭਣ ਦੀ ਗੱਲ ਕੀ ਕਰੋਗੇ? ਜੇ ਤੁਸੀਂ ਆਪਣੇ ਗੁਰੂ ਦੀ ਗੱਲ ਨਹੀਂ ਕਰ ਸਕਦੇ, ਗੁਰੂ ਨੂੰ ਸਾਂਭਣ ਦੀ ਗੱਲ ਨਹੀਂ ਕਰ ਸਕਦੇ, ਗੁਰੂ ਪ੍ਰਤੀ ਕਾਨੂੰਨ ਦੀ ਗੱਲ ਨਹੀਂ ਕਰ ਸਕਦੇ, ਤਾਂ ਫਿਰ ਅਸੀਂ ਜਿਵੇਂ ਹਾਥੀ ਦੇ ਦੰਦ ਦਿਖਾਉਣ ਦੇ ਹੋਰ ਹੁੰਦੇ ਨੇ ਤੇ ਖਾਣ ਦੇ ਹੋਰ ਹੁੰਦੇ ਨੇ, ਫਿਰ ਸਾਡੀ ਐਸੀ ਨੀਤੀ ਆ, ਅਸੀਂ ਇਸ ਤਰ੍ਹਾਂ ਦੀ ਨੀਤੀ ਦੇ ਵਿੱਚ ਪੰਜਾਬ ਵਿੱਚ ਰਾਜ ਕਰ ਰਹੇ ਆ। ਸੋ ਇਸ ਕਰਕੇ ਮੈਂ ਭਗਵੰਤ ਮਾਨ ਜੀ ਦੀ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਜੇਕਰ ਤੁਹਾਡਾ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਆ, ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹੋ, ਤਾਂ ਫਿਰ ਪੰਥ ਦੀ ਗੱਲ ਔਰ ਗ੍ਰੰਥ ਦੀ ਗੱਲ, ਗੁਰੂ ਦੇ ਸਤਿਕਾਰ ਦੀ ਗੱਲ, ਕਾਨੂੰਨ ਦੀ ਗੱਲ ਆਪ ਜੀ ਸੈਂਟਰ ਸਰਕਾਰ ਤੱਕ ਪਹੁੰਚਾਓ ਤਾਂ ਜੋ ਕਿ ਇਹ ਕਾਨੂੰਨ ਬਣ ਸਕਣ ਤੇ ਬੇਅਦਬੀਆਂ ਹੋਣ ਤੋਂ ਰੁਕ ਸਕਣ। ਇਹ ਬੇਨਤੀਆਂ ਪੰਜਾਬ ਸਰਕਾਰ ਸਾਡੀਆਂ ਪ੍ਰਵਾਨ ਕਰੇ। ਸੋ ਇਤਨੀਆਂ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ। ਜਿੱਥੇ ਆਪ ਸੰਗਤ ਪਹੁੰਚੇ ਹੋ ਤੁਹਾਡਾ ਧੰਨਵਾਦ। ਬਾਬਾ ਦਲਜੀਤ ਸਿੰਘ ਜੀ ਬਰਾਸ, ਬਾਬਾ ਜਥੇਦਾਰ ਸੁਖਵਿੰਦਰ ਸਿੰਘ ਜੀ ਸੁੱਖਾ ਘੱਗੇ ਤੋਂ, ਔਰ ਹੋਰ ਗੁਰਦੁਆਰਾ ਸਿੰਘ ਸਭਾ ਦੀ ਪ੍ਰਬੰਧਕ ਕਮੇਟੀ ਉਹ ਇੱਥੇ ਹਾਜ਼ਰ ਹੁੰਦੀ ਆ ਹਰ ਵਾਰ, ਘੱਗੇ ਦੀ ਕਿਸਾਨ ਯੂਨੀਅਨ ਹਾਜ਼ਰ ਹੁੰਦੀ ਆ। ਸੋ ਇਸੇ ਤਰ੍ਹਾਂ ਆਪ ਸੰਗਤਾਂ ਵੀ ਆਪ ਜੀ ਇੱਥੇ ਹਾਜ਼ਰ ਹੋਇਆ ਕਰੋ। ਅਸੀਂ ਆਪਣੇ ਕਾਰੋਬਾਰਾਂ ਨੂੰ ਮੁੱਖ ਸਮਝਿਆ ਹੋਇਆ ਹੈ।
ਤੇ ਗੁਰਮੁਖੋ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਜਾਂਦੇ ਆ, ਉਦੋਂ ਇੰਜ ਲੱਗਦੇ ਆ ਵੀ ਬੜਾ ਪੱਕਾ ਸਿੱਖ ਆ ਵੀ ਇਹਦਾ ਗੁਰੂ ਗ੍ਰੰਥ ਸਾਹਿਬ ਨਾਲ ਬੜਾ ਪਿਆਰ ਆ, ਬੜੀਆਂ ਪੰਥ ਦੀਆਂ ਗੱਲਾਂ ਕਰਦੇ ਨੇ। ਤੇ ਜਦੋਂ ਪੰਥ ਲਈ ਤੁਰਨ ਦੀ ਗੱਲ ਆਉਂਦੀ ਆ, ਉਦੋਂ ਅਸੀਂ ਡਰਪੋਕਲ ਬਣਾ ਕੇ ਘਰਾਂ ਵਿੱਚ ਲੁੱਕ ਕੇ ਬਹਿ ਜਾਂਦੇ ਆ। ਉਦੋਂ ਸਾਡੀ ਸਿੱਖੀ ਕਿੱਧਰ ਜਾਂਦੀ ਆ? ਇਹ ਦੋਹਰਾ ਕਦੇ ਪੜਨ ਵਾਸਤੇ ਰਹਿ ਗਿਆ ਕਿ ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਏ? ਇਹ ਪੜਨ ਵਾਸਤੇ ਆ, ਇਹਨੂੰ ਕਮਾਉਣ ਵਾਸਤੇ ਆ। ਇਸ ਕਰਕੇ ਗੁਰਮੁਖੋ, ਜੇ ਅਸੀਂ ਖਾਲਸੇ ਆ ਤੇ ਫਿਰ ਅਸੀਂ ਪੰਥ ਲਈ ਤੁਰੀਏ, ਗੁਰੂ ਗ੍ਰੰਥ ਸਾਹਿਬ ਲਈ ਤੁਰੀਏ, ਅਸੀਂ ਚੱਲ ਰਹੇ ਮੋਰਚਿਆਂ ਦੇ ਹਿੱਸੇਦਾਰ ਬਣੀਏ, ਤਾਂ ਤੁਹਾਡਾ ਸੂਰਬੀਰਾਂ ਵਿੱਚ ਨਾਮ ਆਏਗਾ, ਨਹੀਂ ਤੇ ਤੁਹਾਡਾ ਨਾਮ ਡਰਪੋਕਲਾਂ ਤੇ ਗਦਾਰਾਂ ਵਿੱਚ ਨਾਮ ਆਏਗਾ। ਇਸ ਕਰਕੇ ਜਿਹੜਾ ਗੁਰੂ ਤੋਂ ਮੁਖ ਮੋੜ ਜਾਏ, ਉਹਨੂੰ ਨਾ ਸੰਸਾਰ ਢੋਈ ਦੇਗਾ, ਨਾ ਉਹਨੂੰ ਨਰਕਾਂ ਵਿੱਚ ਢੋਈ ਮਿਲੇਗੀ। ਜੇ ਗੁਰੂ ਪ੍ਰਤੀ ਪਿਆਰ ਆ ਤੇ ਆਇਆ ਕਰੋ ਇਸ ਮੋਰਚੇ ਵਿੱਚ ਸ਼ਾਮਲ ਹੋ ਕੇ, ਇਸ ਮੋਰਚੇ ਵਿੱਚ ਤੁਸੀਂ ਸ਼ਾਮਲ ਹੋਵੋ, ਤਾਂ ਜੋ ਕਿ ਸਾਡੀਆਂ ਜਿਹੜੀਆਂ ਬੇਨਤੀਆਂ ਨੇ ਜਾਂ ਗੁਰੂ ਕਰ ਗੁਰੂ ਪ੍ਰਤੀ ਕਾਨੂੰਨਾਂ ਦੀਆਂ ਗੱਲਾਂ ਨੇ, ਸੋ ਉਹ ਜਿਹੜੀਆਂ ਨੇ ਪ੍ਰਵਾਨ ਹੋ ਸਕਣ, ਉਹ ਕਾਨੂੰਨ ਬਣ ਸਕਣ। ਤੁਹਾਡੇ ਸਹਿਯੋਗ ਦੀ ਲੋੜ ਹੈ। ਗੁਰੂ ਕਿਰਪਾ ਕਰੇ, ਜਿਹੜੇ ਆਇਓ ਤੁਸੀਂ ਜਾਗੇ ਹੋਏ ਹੋ, ਜਿਹੜੇ ਘਰਾਂ ਵਿੱਚ ਨੇ ਗੁਰੂ ਰਹਿਮਤ ਕਰੇ, ਉਹਨਾਂ ਨੂੰ ਜਗਾ ਕੇ ਪੰਥ ਪ੍ਰਤੀ ਤੁਰਨ ਦੀ ਗੁਰੂ ਬਲ ਸਮਰੱਥਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਵਿੱਚ ਬੜੇ ਸੂਝਵਾਨ ਪਹਿਲਾਂ ਭਾਈ ਸਾਹਿਬ ਜੀ ਬੜੇ ਵਧੀਆ ਪ੍ਰਚਾਰਕ ਨੇ। ਸੋ ਮੈਂ ਕੁਝ ਬੇਨਤੀਆਂ ਕਰਨੀਆਂ ਨੇ ਆਪ ਸਭ ਸੰਗਤਾਂ ਨੂੰ। ਕੱਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਹਨਾਂ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ ਹੈ। ਬੜੇ ਗਿਆਨੀ ਜੀ ਧਿਆਨ ਦੇ ਨਾਲ ਸੁਣਨਾ, ਤੁਸੀਂ ਤਾਂ ਇਤਿਹਾਸ ਤੋਂ ਬੜੇ ਵਾਕਿਫ ਹੋ। ਜਦੋਂ ਧੀਰਮਲ ਨੇ ਸੀਏ ਮਸੰਦ ਦੇ ਨਾਲ ਰਲ ਕੇ ਤੇਗ ਬਹਾਦਰ ਗੁਰੂ ਜੀ ਉੱਪਰ ਗੋਲੀਆਂ ਚਲਾਈਆਂ ਸੀ, ਗੁਰੂ ਨੇ ਉਦੋਂ ਆਖਿਆ ਕਿ ਐ ਧੀਰਮਲ, ਪ੍ਰਮਾਤਮਾ ਤੈਨੂੰ ਸ਼ਾਂਤੀ ਬਖਸ਼ੇ। ਗੁਰੂ ਹਟ ਧੀਰਮਲ ਹਟਿਆ ਨਹੀਂ, ਸੀਐਮ ਮਸੰਦ ਉਦੋਂ ਹਟਿਆ ਨਹੀਂ ਸੀ, ਮਗਰ ਗਿਆ ਗੁਰੂ ਦੇ। ਘਰ ਦੇ ਵਿੱਚ ਗੁਰੂ ਜੀ ਛੱਤ ਦੇ ਉੱਪਰ ਚਲੇ ਗਏ। ਉਦੋਂ ਵੀ ਧੀਰਮਲ ਨੇ ਸੀਐਮ ਮਸੰਦ ਦੇ ਨਾਲ ਆ ਕੇ ਗੁਰੂ ਉੱਪਰ ਗੋਲੀਆਂ ਚਲਾਈਆਂ, ਹਟੇ ਉਦੋਂ ਵੀ ਨਹੀਂ। ਉਦੋਂ ਬੇਬੇ ਨਾਨਕੀ ਜੀ ਬਾਹਰ ਆਏ, ਛਾਤੀ ਤਾਣ ਕੇ ਖਲੋਏ ਤੇ ਉੱਚੀ ਆਵਾਜ਼ ਨਾਲ ਆਖਿਆ, ਐ ਧੀਰਮਲ, ਦੁਨਿਆਵੀ ਰਿਸ਼ਤੇ ਦੇ ਉੱਪਰ ਤੇਗ ਬਹਾਦਰ ਗੁਰੂ ਤੇਰਾ ਚਾਚਾ ਲੱਗਦਾ ਹੈ। ਦੁਨਿਆਵੀ ਰਿਸ਼ਤੇ ਦੇ ਉੱਪਰ ਤੇਗ ਬਹਾਦਰ ਗੁਰੂ ਤੇਰਾ ਚਾਚਾ ਲੱਗਦਾ ਹੈ, ਉਹ ਰਿਸ਼ਤੇ ਦੀ ਲਿਹਾਜ਼ ਹੀ ਕਰ ਲੈਂਦਾ। ਹਟਿਆ ਨਹੀਂ। ਸੀਐਮ ਮਸੰਦ ਦੇ ਨਾਲ ਰਲ ਕੇ ਜਿੰਨੀ ਦਸਵੰਧ ਸੀ, ਜਿੰਨੀ ਰਹਿ ਜਿੰਨੀ ਕੋਈ ਉੱਥੇ ਮਾਇਆ ਸੀ, ਕੁਝ ਰਸਤਾਂ ਬਸਤਾਂ ਹੀ ਸਾਰੀਆਂ ਚੱਕ ਕੇ ਲੈ ਗਿਆ। ਹੁਣ ਗੁਰੂ ਦੀ ਬੇਅਦਬੀ ਹੋਈ ਹੈ, ਗੋਲੀ ਚੱਲੀ ਹੈ ਗੁਰੂ ਦੇ ਉੱਪਰ, ਤੇ ਮੱਖਣ ਸ਼ਾਹ ਲਬਾਣਾ ਜਿਹਨੇ ਗੁਰੂ ਨੂੰ ਪ੍ਰਗਟ ਕੀਤਾ ਸੀ, ਵੇਖੋ ਜੀ, ਧਿਆਨ ਦੇਵੋ, ਮੱਖਣ ਸ਼ਾਹ ਲਬਾਣਾ ਜੀ ਨੇ ਗੁਰੂ ਨੂੰ ਪ੍ਰਗਟ ਕੀਤਾ ਸੀ। ਸਿੱਖ ਗਿਆ ਭੱਜ ਕੇ ਇੱਕ, ਕਹਿੰਦਾ ਉਹ ਮੱਖਣ ਸ਼ਾਹ ਲਬਾਣੇ ਧਿਆਨ ਦੇ, ਗੁਰੂ ਨੇ ਆਖਿਆ ਸੀ ਕਿ ਜੋ ਵੀ ਮੈਨੂੰ ਪ੍ਰਗਟ ਕਰੇਗਾ ਉਹਦਾ ਮੂੰਹ ਕਾਲਾ ਕੀਤਾ ਜਾਏਗਾ। ਇਹ ਬਕਾਇਦਾ ਲਿਖਤੀ ਰੂਪ ਦੇ ਵਿੱਚ ਹੈ, ਕੋਈ ਆਪਣੇ ਵੱਲੋਂ ਨਹੀਂ ਆਖਿਆ ਕਿ ਜਿਹੜਾ ਵੀ ਮੈਨੂੰ ਪ੍ਰਗਟ ਕਰੇਗਾ ਉਹਦਾ ਮੂੰਹ ਕਾਲਾ ਹੋਏਗਾ। ਮੱਖਣ ਸ਼ਾਹ ਲਬਾਣਾ ਕਹਿੰਦਾ ਮੈਨੂੰ ਗੁਰੂ ਨੂੰ ਪ੍ਰਗਟ ਕਰਨ ਤੇ ਕੋਈ ਨਹੀਂ, ਮੇਰਾ ਮੂੰਹ ਕਾਲਾ ਕੀਤਾ ਜਾ, ਮੈਂ ਗੁਰੂ ਨੂੰ ਪ੍ਰਗਟ ਕਰਾਂਗਾ। ਤੇ ਉਹ ਸਿੱਖ ਉੱਚੀ ਬੋਲਿਆ, ਕਹਿੰਦਾ ਐ ਮੱਖਣ ਸ਼ਾਹ, ਉਹ ਤੇਰੇ ਸ਼ਾਹ ਹੋਣ ਦਾ ਕੋਈ ਫਾਇਦਾ ਨਹੀਂ, ਤੇਰੇ ਗੁਰੂ ਤੇ ਗੋਲੀਆਂ ਚੱਲੀਆਂ ਨੇ। ਆਖੋ ਸਤਨਾਮ ਸ਼੍ਰੀ। ਉਹ ਤੇਰੇ ਗੁਰੂ ਤੇ ਗੋਲੀਆਂ ਚੱਲੀਆਂ ਨੇ। ਬਾਜੀ ਖੂਨ ਖੋਲਿਆ, ਪੰਜ ਸੌ ਸਿਪਾਹੀ ਨਿੱਜੀ ਤੌਰ ਤੇ ਰੱਖਦਾ ਸੀ ਮੱਖਣ ਸ਼ਾਹ ਲਬਾਣਾ, ਉਹਦੇ ਨਾਲ ਲੈ ਕੇ ਗਿਆ ਤੇ ਸਿੱਧੀ ਗੋਲੀ ਕੀਤੀ ਧੀਰਮੱਲ ਵੱਲ, ਧੀਰਮੱਲ ਉਹਦੇ ਵੱਲ ਤੇ ਸੀਐਮ ਸੰਧ ਵੱਲ ਸਿੱਧੀ ਗੋਲੀ ਕੀਤੀ। ਕਹਿੰਦਾ ਕਿ ਜਿੰਨੀ ਰਸਤ ਬਸਤ ਗੁਰੂ ਦੀ ਚੱਕ ਕੇ ਆਓ, ਸਾਰੀ ਵਾਪਸ ਕਰਕੇ ਆਓ। ਇੱਥੇ ਹੀ ਬਸ ਨਹੀਂ, ਕਹਿੰਦਾ ਹੈ ਕਿ ਜੇਕਰ ਸਿੱਖਾਂ ਦੇ ਹੁੰਦੇ ਕੋਈ ਗੁਰੂ ਦੀ ਬੇਅਦਬੀ ਕਰ ਜਾਏ, ਸਿੱਖ ਦੇ ਜਿਉਣ ਦਾ ਕੋਈ ਅਰਥ ਨਹੀਂ। ਆਖੋ ਸਤਨਾਮ ਸ਼੍ਰੀ। ਹੁਣ ਤੁਸੀਂ ਦੇਖੋ ਭਾਈ, ਮੈਂ ਨਿੱਜੀ ਤੌਰ ਤੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਆਪ ਪ੍ਰਚਾਰ ਕੀਤਾ, ਕਿਸੇ ਤੋਂ ਕੁਝ ਨਹੀਂ ਲਿਆ। ਸਾਡੀ ਕਮੇਟੀ ਨੇ ਮੇਰਾ ਸਾਥ ਦਿੱਤਾ, ਭਾਈ ਸਾਹਿਬ ਦੇ ਨਾਲ ਨੇ ਆਵਾਜ਼ਾਂ ਦਿੱਤੀਆਂ ਨੇ ਪੰਜਾਂ ਪਿੰਡਾਂ ਦੇ ਵਿੱਚ ਕਿ ਭਾਈ ਆਓ, ਪਰ ਸਿੱਖ ਕੌਮ ਹਜੇ ਵੀ ਅਵਿਸਲੀ ਹੈ। ਜਿਵੇਂ ਵੀ ਪ੍ਰਬੰਧਕ ਕਹਿਣ ਕਿ ਅਗਲੀ ਵਾਰੀ ਸੰਗਤ ਲੈ ਕੇ ਆਓ, ਤੁਹਾਡਾ ਸਾਥ ਚਾਹੀਦਾ, ਸੰਗਤ ਵਿੱਚੋਂ ਮੈਨੂੰ ਆਸ਼ੀਰਵਾਦ ਚਾਹੀਦਾ। ਗੁਰੂ ਕਿਰਪਾ ਕਰੇ ਐਤਕੀ ਵੱਡੀ ਬੱਸ ਘੱਟੋ ਘੱਟ ਅੱਸੀ ਸਵਾਰੀਆਂ ਅਸੀਂ ਲੈ ਕੇ ਆਂਦੀਆਂ ਨੇ। ਗੁਰੂ ਕਿਰਪਾ ਕਰੇ ਦੋ ਬੱਸਾਂ ਲੈ ਕੇ ਆਵਾਂਗੇ ਜੀ। ਇਹ ਸਰੀਰ ਦੇ ਵਿੱਚ ਨਹੀਂ, ਇਹ ਤੁਹਾਡੀ ਸੰਗਤ ਦੀ ਆਸ਼ੀਰਵਾਦ ਹੈ ਕਿ ਮੈਨੂੰ ਬਖਸ਼ੋ। ਸੰਗਤ ਕਹੇ ਕਿ ਹਾਂ ਭਾਈ ਈਸ਼ਰ ਸਿਆਂ, ਡਟ ਕੇ ਪ੍ਰਚਾਰ ਕਰ, ਮੇਰੀ ਨਵੀਂ ਉਮਰ ਹੈ, ਮੈਂ ਬਾਹਲਾ ਪੜ੍ਹਿਆ ਲਿਖਣੇ ਵਿਦਵਾਨ ਤੁਹਾਡੇ ਵਿੱਚ ਬੈਠੇ ਨੇ, ਕੋਈ ਗਲਤੀ ਹੋਈ ਤਾਂ ਜੀ ਮਾਫ ਕਰ ਲੈਣਾ, ਪਹਿਲਾਂ ਹੀ ਬਖਸ਼ ਲੈਣਾ। ਇੱਕ ਮੈਂ ਛੋਟੀ ਜਿਹੀ ਗੱਲ ਕਹਿ ਕੇ ਸਮਾਪਤੀ ਕਰਾਂ ਕਿ ਆਹ ਗੁਰੂ ਗ੍ਰੰਥ ਦੀ ਜੋ ਬਾਣੀ ਹੈ, ਕਾਇਰ ਦੀ ਬਾਣੀ ਨਹੀਂ, ਯੋਧਿਆਂ ਦੀ ਬਾਣੀ ਹੈ। ਮੇਰਾ ਇਲਾਕਾ ਫਿਰੋਜ਼ਪੁਰ ਦਾ ਹੈ ਜੀ, ਜੀਰਾ ਮੇਰਾ ਸ਼ਹਿਰ ਹੈ, ਡਿਊਟੀ ਮੈਂ ਜੋਧਪੁਰ ਕਰਦਾ। ਫਿਰੋਜ਼ਪੁਰ ਇਲਾਕੇ ਦੇ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਪਿੰਡਾਂ ਵਾਲੇ ਜਾਂਦੇ ਨੇ, ਜਾਂਦੇ ਨੇ ਜੀ ਉੱਥੇ ਇਲਾਕੇ ਦੇ ਵਿੱਚ। ਕਮੇਟੀ ਪਤਾ ਕੀ ਕਹਿੰਦੀ? ਸੰਤ ਜੀ ਠੰਡੀ ਕਥਾ ਕਰਿਆ ਜੋ, ਸੰਤ ਜੀ ਠੰਡੀ ਕਥਾ, ਤੁਸੀਂ ਦਸ਼ਮ ਬਾਣੀ ਦੇ ਨਾਲ ਚੱਲਦੇ ਹੋ, ਠੰਡੀ ਕਥਾ ਕਰਿਆ ਜੋ। ਸੰਤ ਜੀ ਕਹਿੰਦੇ ਕਿ ਭਾਈ ਦੱਸੋ ਠੰਡੀ ਕਥਾ ਕਿਹੜੀ ਹੈ, ਤੁਸੀਂ ਦੱਸ ਦਿਓ ਮੈਂ ਉਹ ਕਥਾ ਕਰ ਦੇਵਾਂਗਾ। ਕਹਿੰਦੇ ਜੀ ਗੁਰੂ ਗ੍ਰੰਥ ਦੀ ਕਥਾ ਕਰਿਆ ਜੋ। ਕਹਿੰਦੇ ਚਲੋ ਤੁਸੀਂ ਇਹ ਕਹਿੰਦੇ ਠੰਡੀ ਕਥਾ ਕਰਿਆ ਜੋ, ਤਾਂ ਮੈਨੂੰ ਇਹ ਵੀ ਦੱਸੋ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚੋਂ ਕਿਹੜਾ ਸ਼ਬਦ ਲਿਆ ਜਾਵੇ, ਸ਼ਬਦ ਵੀ ਤੁਸੀਂ ਦੱਸ ਦੇਵੋ। ਕਹਿੰਦੇ ਜੀ ਕਿ ਗੁਰੂ ਨਾਨਕ ਸਾਹਿਬ ਸਭ ਤੋਂ ਨਿਮਰਤਾ ਵਾਲੇ ਨੇ, ਉਹਨਾਂ ਦਾ ਸ਼ਬਦ ਕੋਈ ਫੜ ਲਿਆ ਜੋ। ਕਹਿੰਦੇ ਸੁਣੋ ਜੀ ਫਿਰ ਗੁਰੂ ਨਾਨਕ ਸਾਹਿਬ ਦਾ ਸ਼ਬਦ ਕਹਿੰਦੇ, ਜੋ ਤੋ ਪ੍ਰੇਮ ਖੇਲਣ ਕਾ ਚਾਓ ਸਿਰ ਤਲ ਤਲੀ ਇਤ ਮਾਰਗ ਪੈਰ ਧਰੀਜੈ।
ਦੱਸੋ ਜੀ, ਕਾਇਰ ਦੀ ਬਾਣੀ ਕਿਸੇ ਦੀ? ਕਹਿੰਦੇ ਦਾਲ ਨਹੀਂ ਗਲੀ ਜੀ। ਕਹਿੰਦੇ ਜੀ ਐਂ ਕਰੋ, ਤੁਸੀਂ ਭਗਤ ਬਾਣੀ ਦੇ ਵਿੱਚੋਂ ਪ੍ਰਚਾਰ ਕਰ ਦਿਓ। ਕਹਿੰਦੇ ਭਗਤ ਬਾਣੀ ਸੁਣੋ, ਕਬੀਰ ਮਾਰੂ ਮਾਰੂ ਰਾਗ ਹੈ, ਕਬੀਰ ਸਾਹਿਬ ਦਾ ਸ਼ਬਦ, ਕਹਿੰਦੇ ਗਗਨ ਦਮਾਮਾ ਪਰਿਓ ਨਿਸ਼ਾਨੇ, ਉਹ ਗੱਜੋ ਗਗਨ ਦਮਾਮਾ ਪਰਿਓ ਨਿਸ਼ਾਨੇ, ਉਹ ਖੇਤ ਜੋ ਮੰਡਿਓ ਅਬ ਜੂਝਣ ਕੋ ਸੂਰਾ ਸੋ ਪਹਿਚਾਨੀਐ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛੱਡੈ। ਇਹ ਕਾਇਰ ਦੀ ਬਾਣੀ ਕਿਸੇ ਦੀ? ਉਹ ਇੱਥੇ ਤਾਂ ਅਸੀਂ ਮਰਨਾ ਵੀ ਚੜ੍ਹਦੀ ਕਲਾ 'ਚ, ਕਿਸੇ ਸਿੰਘ ਦੀ ਚੜ੍ਹਾਈ ਹੁੰਦੀ ਹੈ ਤੇ ਕੋ ਬੋਲੇ ਸੋਨ ਸੋ, ਇੱਥੇ ਤਾਂ ਮੌਤ ਵੀ ਚੜ੍ਹਦੀ ਕਲਾ ਦੇ ਵਿੱਚ ਹੈ। ਆ ਨਹੀਂ ਕਿ ਜੀ ਜੈਕਾਰੇ ਨਾਲ ਆਓ ਮਤ, ਉਹ ਸ਼ਹੀਦੀਆਂ ਨੇ ਗੁਰੂ ਗੋਬਿੰਦ ਸਿੰਘ ਜੀ, ਇਹ ਸ਼ਹੀਦੀਆਂ ਹੁੰਦੀਆਂ ਨੇ ਸਾਹਿਬਜ਼ਾਦਿਆਂ ਦੀਆਂ, ਉਹ ਗਲੀ 'ਚ ਖੜ ਕੇ ਜੈਕਾਰੇ ਲਾਏ ਨੇ ਮੇਰੇ ਦਸ਼ਮੇਸ਼ ਪਿਤਾ ਨੇ। ਹੋਈਆਂ ਤਮਾਮ ਭੁੱਲਾਂ ਦੀ ਖਿਮਾ ਜੀ। ਇਤਿਹਾਸ ਦੇ ਵਿੱਚੋਂ ਕੁਝ ਬੋਲਦਿਆਂ ਤੋਂ ਸੰਗਤ ਵਿੱਚ ਫਿਰ ਤਮਾਮ ਭੁੱਲ ਖਿਮਾ ਹੋ ਜਾਂਦੀ ਹੈ। ਤੁਸੀਂ ਬੜੇ ਵਿਦਵਾਨ ਬੈਠੇ ਹੋ, ਸੂਝਵਾਨ ਬੈਠੇ ਹੋ, ਸਾਨੂੰ ਆਸ਼ੀਰਵਾਦ ਜ਼ਰੂਰ ਦਿਆ ਦਿਓ। ਗੁਰੂ ਕਿਰਪਾ ਕਰੇ ਜੀ। ਜੈਕਾਰੇ ਦੇ ਨਾਲ ਆਪਾਂ ਸਮਾਪਤੀ ਕਰੀ, ਅੱਗੇ ਜਿਵੇਂ ਛੰਨਾ ਸਾਹਿਬ ਕਹਿਣਗੇ ਉਵੇਂ ਪ੍ਰਸਿੱਧ ਚੱਲੇਗਾ ਜੀ। ਬੋਲੇ ਸੋ ਨਿਹਾਲ।
ਸਾਰੀ ਸੰਗਤ ਦੋਵੇਂ ਹੱਥ ਜੋੜ ਕੇ ਪਿਆਰ ਨਾਲ ਇੱਕੇ ਵਾਰੀ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦਾ ਬਚਨ ਹੈ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ। ਵੇਖੋ, ਭਾਈ ਗੁਰਜੀਤ ਸਿੰਘ ਜੀ ਕਾਫੀ ਲੰਬੇ ਸਮੇਂ ਤੋਂ ਇਨਸਾਫ ਲੈਣ ਵਾਸਤੇ ਟਾਵਰ ਤੇ ਚੜ੍ਹ ਕੇ ਬੈਠੇ ਹੋਏ ਨੇ। ਪਿਆਰਿਓ, ਇਹ ਮਸਲਾ ਸਾਡੇ ਇਤਿਹਾਸ ਦਾ ਹੈ, ਸਾਡੇ ਗੁਰੂ ਦਾ ਹੈ। ਔਰ ਬਾਬਾ ਜੀ ਦੀ ਇੱਕ ਇੰਟਰਵਿਊ ਸੁਣੀ ਸੀ, ਕਹਿੰਦੇ ਜਦੋਂ ਉਸ ਪਰਮਾਤਮਾ ਦੀ ਗੋਦ ਵਿੱਚ ਜਦੋਂ ਤੁਸੀਂ ਜਾਓਗੇ ਨਾ, ਉਸ ਪਰਮਾਤਮਾ ਨੇ ਲੇਖਾ ਮੰਗਣਾ ਜੇ। ਉੱਥੇ ਕਲਗੀਧਰ ਪਾਤਸ਼ਾਹ ਨੇ ਤੈਨੂੰ ਪੁੱਛਣਾ ਹੈ ਕਿ ਸਿੱਖਾ, ਜਦੋਂ ਸਮਾਣੇ ਦੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਇਨਸਾਫ ਦਾ ਮੋਰਚਾ ਲੱਗਿਆ ਸੀ, ਉਦੋਂ ਤੂੰ ਕਿੱਥੇ ਸੀ? ਉਸ ਮੋਰਚੇ ਵਿੱਚ ਤੂੰ ਸ਼ਾਮਲ ਹੋਇਆ? ਪਿਆਰਿਓ, ਜਿਹੜੀਆਂ ਜੱਗ ਦੀਆਂ ਜ਼ਮੀਰਾਂ ਵਾਲੇ ਨੇ ਉਹ ਇਕੱਠੇ ਹੋਏ ਹੋ। ਤੇ ਬੜੀ ਦੁੱਖ ਦੀ ਗੱਲ ਹੈ ਕਿ ਦੂਰੋਂ ਦੂਰੋਂ ਸੰਗਤ ਪਹੁੰਚੀ ਹੈ, ਪਰ ਨੇੜੇ ਦੇ ਇਲਾਕਿਆਂ ਵਾਲੇ ਅਜੇ ਵੀ ਸੁੱਤੇ ਪਏ ਨੇ ਕਿ ਸਾਡੇ ਸਮਾਣੇ ਦੀ ਧਰਤੀ ਤੇ ਕੀ ਮੋਰਚਾ ਚੱਲ ਰਿਹਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਸਲਾ ਹੈ, ਉਹਦੇ ਤੇ ਅਸੀਂ ਹੋਕਾ ਦੇਣਾ ਹੈ। ਜੇ ਅੱਜ ਦੁਨੀਆ ਦੀ ਗੱਲ ਕਰ ਲਈਏ, ਜੇ ਕਰ ਕਿਸੇ ਪੁੱਤ ਦੇ ਪਿਓ ਨੂੰ ਕੋਈ ਬਾਹਰ ਫੜ ਕੇ ਦੋ ਥੱਪੜ ਮਾਰਦਾ, ਚੰਗਾ ਮਾੜਾ ਬੋਲਦਾ, ਅਸੀਂ ਉਹਦੇ ਗਲ ਪੈ ਜਾਂਦੇ ਹਾਂ, ਤੂੰ ਸਾਡੇ ਬਾਪੂ ਨੂੰ ਮਾੜਾ ਕਿਵੇਂ ਬੋਲਿਆ। ਪੁੱਤ ਆਪਣੇ ਪਿਓ ਦੀ ਤੋਹੀਨ ਹੁੰਦਾ ਹੁੰਦੀ ਹੋਈ ਦੇਖਦਾ ਜਰਦਾ ਨਹੀਂ ਕਿ ਮੇਰੇ ਪਿਓ ਨੂੰ ਤੂੰ ਮਾੜਾ ਕਿਵੇਂ ਬੋਲਿਆ। ਪਰ ਪਿਆਰਿਓ, ਇੱਥੇ ਤੇ ਸਰਬ ਸਾਂਝਾ ਪਿਓ ਹੈ ਸਾਹਿਬ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੇ ਮਾਫ ਕਰਿਓ, ਇਹ ਬੇਅਦਬੀਆਂ ਅਜੇ ਵੀ ਨਹੀਂ ਰੁਕੀਆਂ। ਸਰਕਾਰ ਤੋਂ ਇਨਸਾਫ ਦੀ ਮੰਗ ਕਰਦੇ ਆ ਕਿ ਸਰਕਾਰ ਸਾਨੂੰ ਇਨਸਾਫ ਦੇਗੀ, ਪਿਆਰਿਓ ਉਹ ਇਨਸਾਫ ਨਹੀਂ ਮਿਲ ਰਿਹਾ। ਜਿੰਨਾ ਤੱਕ ਅਸੀਂ ਆਪ ਜਾਗ ਕੇ ਅੱਗੇ ਨਹੀਂ ਆਉਂਦੇ, ਓਨਾ ਤੱਕ ਸਾਨੂੰ ਇਨਸਾਫ ਵੀ ਨਹੀਂ ਜੇ ਮਿਲਣਾ। ਵੇਖੋ, ਆਪਾਂ ਆਮ ਦੁਨੀਆ ਦੇ ਵਿੱਚ ਤੱਕਦੇ ਹਾਂ, ਘਰਾਂ ਦੇ ਵਿੱਚ ਚੋਰੀਆਂ ਹੋ ਜਾਂਦੀਆਂ, ਕਿਸੇ ਇਲਾਕੇ ਦੇ ਵਿੱਚ ਕੋਈ ਚੋਰ ਚੋਰੀ ਕਰਕੇ ਲੈ ਜਾਂਦਾ, ਸੰਨ ਲਾ ਲੈਂਦਾ। ਪਿਆਰਿਓ, ਚੋਰੀ ਕਦੋਂ ਹੁੰਦੀ ਹੈ ਘਰ ਦੇ ਵਿੱਚ, ਇਲਾਕੇ ਦੇ ਵਿੱਚ? ਜਦੋਂ ਪਤਾ ਲੱਗੇ ਕਿ ਪਰਿਵਾਰ ਕਿਤੇ ਘਰ ਤੋਂ ਬਾਹਰ ਗਿਆ ਜਾਂ ਘਰ ਦੇ ਮੈਂਬਰ ਘਰ ਦੇ ਵਿੱਚ ਨਹੀਂ, ਇਹਦੇ ਘਰ ਦੇ ਵਿੱਚ ਕੱਲੀ ਮਾਈ ਹੈ। ਉਸ ਸਮੇਂ ਚੋਰ ਰਾਤ ਨੂੰ ਸੰਨ ਲਾ ਲੈਂਦਾ ਜਾਂ ਸਮਾਂ ਵੇਖ ਕੇ ਸੰਨ ਲਾ ਲੈਂਦਾ ਕਿ ਇਹਦੇ ਘਰ ਦੇ ਵਿੱਚ ਸਭ ਸੁੱਤੇ ਹੋਏ ਨੇ। ਆ ਸਾਡੇ ਗੁਰੂ ਘਰਾਂ ਦੇ ਵਿੱਚ ਬੇਅਦਬੀ ਕਿਉਂ ਹੁੰਦੀ ਹੈ? ਪਤਾ ਹੈ ਕਿ ਸਿੱਖ ਸੁੱਤੇ ਹੋਏ ਨੇ। ਬੇਅਦਬੀ ਕਰਕੇ ਇਨਸਾਨ ਆਉਂਦਾ ਗੁਰੂ ਘਰ ਦੇ ਵਿੱਚ, ਬੇਅਦਬੀ ਕਰਕੇ ਚਲਾ ਜਾਂਦਾ। ਕੋਈ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਕੇ ਨਾਲੀਆਂ ਦੇ ਵਿੱਚ ਸੁੱਟ ਦਿੰਦਾ, ਕੋਈ ਬਲੇਟ ਮਾਰ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਕਰ ਜਾਂਦਾ। ਪਿਆਰਿਓ, ਉਦੋਂ ਸੰਨ ਲਾਉਂਦਾ ਚੋਰ ਜਦੋਂ ਘਰ ਦੇ ਵਿੱਚ ਮੈਂਬਰ ਨਾ ਹੋਵੇ ਜਾਂ ਘਰ ਦਾ ਮੈਂਬਰ ਜਾਗਦਾ ਨਾ ਹੋਵੇ। ਉਹ ਬੇਅਦਬੀ ਕਰਨ ਵਾਲਿਆਂ ਨੂੰ ਪਤਾ ਹੈ ਕਿ ਜਦੋਂ ਅਸੀਂ ਬੇਅਦਬੀ ਕਰਕੇ ਚਲੇ ਗਏ, ਸਰਕਾਰ ਵੀ ਸਾਡੇ ਨਾਲ ਰਲੀ ਹੋਈ ਹੈ, ਕਿਸੇ ਨੇ ਇਹ ਮੁੱਦਾ ਨਹੀਂ ਉਠਾਉਣਾ। ਸਾਨੂੰ ਆਪ ਜਾਗਣਾ ਪੈਣਾ, ਆਪ ਅੱਗੇ ਡਟ ਕੇ ਆਉਣਾ ਪੈਣਾ, ਭਾਈ ਗੁਰਜੀਤ ਸਿੰਘ ਜੀ ਦਾ ਸਾਥ ਦੇਣਾ ਪੈਣਾ ਪਿਆਰਿਓ, ਤਾਂ ਜੋ ਇਸ ਮਸਲੇ ਤੇ ਕੋਈ ਸਖਤ ਤੋਂ ਸਖਤ ਕਾਨੂੰਨ ਬਣੇ, ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਸੋ ਬੜੇ ਹੀ ਪਿਆਰ ਦੇ ਨਾਲ ਲੰਬੇ ਸਮੇਂ ਤੋਂ ਸਾਥ ਦੇ ਰਹੇ ਨੇ ਭਾਈ ਗੁਰਜੀਤ ਸਿੰਘ ਜੀਆਂ ਦਾ, ਭਾਈ ਹਰਜਿੰਦਰ ਸਿੰਘ ਜੀ ਤੇ ਹੋਰ ਪਤਵੰਤੇ ਸੱਜਣ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਹੋਇਆ, ਘਰ ਦੇ ਕੰਮ ਕਾਰ ਸੰਕੋਚੇ ਹੋਏ ਨੇ। ਹਾਂ, ਸਭ ਨੂੰ ਅੱਜ ਦੇ ਸਮੇਂ ਦੇ ਵਿੱਚ ਕੰਮ ਕਾਰ ਹੁੰਦੇ ਨੇ ਘਰ ਦੇ ਪਿਆਰਿਓ, ਉਹਨਾਂ ਨੂੰ ਸੰਕੋਚ ਕਰਕੇ ਜਿੱਥੇ ਧਰਮ ਦਾ ਮਸਲਾ ਹੋਵੇ ਨਾ, ਉਸ ਤੋਂ ਵੱਡਾ ਕੋਈ ਮਸਲਾ ਨਹੀਂ ਜੇ ਹੁੰਦਾ, ਉੱਥੇ ਪਹੁੰਚ ਜਾਇਆ ਕਰੋ।
ਫਰਜ਼ ਬਣਦਾ ਹੈ, ਗੁਰੂ ਨੇ ਲੇਖਾ ਮੰਗਣਾ ਇੱਕ ਦਿਨ। ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਨ ਕੀ, ਇਹ ਸਮਾਂ ਕਲਗੀਧਰ ਪਾਤਸ਼ਾਹ ਜੀ ਨੇ ਬਖਸ਼ਿਆ ਹੈ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਸੰਗਤ ਬਖਸ਼ਣ ਯੋਗ ਹੈ। ਬਾਜਾਂ ਵਾਲਾ ਪਿਤਾ ਧੰਨ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਬਖਸ਼ਣ ਯੋਗ ਹਨ। ਆਓ ਜੈਕਾਰੇ ਦੀ ਗੂੰਜ ਪਾਈਏ ਤਾਂ ਜੋ ਪਤਾ ਲੱਗ ਜੇ ਕਿ ਅਸੀਂ ਸੁੱਤੀਆਂ ਜ਼ਮੀਰਾਂ ਵਾਲੇ ਨਹੀਂ, ਸਾਡੀਆਂ ਜ਼ਮੀਰਾਂ ਜਾਗਦੀਆਂ ਨੇ। ਕੋਈ ਵੀ ਵਾਂਝਾ ਨਾ ਰਿਹੋ, ਸਾਰੇ ਗੱਜ ਵੱਜ ਕੇ ਹਾਜ਼ਰੀ ਲਵਾਇਓ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਰਜਿੰਦਰ ਸਿੰਘ ਜੀ, ਅੱਜ ਇੱਥੇ ਧਰਨਾ ਲੱਗਿਆ ਬਾਬਾ ਬੰਦਾ ਸਿੰਘ ਬਹਾਦਰ ਚੌਂਕ 'ਚ, ਕਾਹਦੇ ਵਾਸਤੇ ਲਾਇਆ ਜੀ?
ਇਹ ਜੀ ਜਿਹੜਾ ਪਿਛਲੇ ਸਮਾਣੇ ਦੇ ਤਹਿਸੀਲ ਨੇੜੇ ਪਾਰਕ ਹੈ, ਉੱਥੇ ਟਾਵਰ ਹੈ, ਉਹਦੇ ਉੱਤੇ ਪਿਛਲੇ ਬਾਰਾਂ ਅਕਤੂਬਰ ਤੋਂ ਮੋਰਚਾ ਲੱਗਿਆ। ਭਾਈ ਗੁਰਜੀਤ ਸਿੰਘ ਖਾਲਸਾ ਖੇੜੀ ਨਗਾਈਆਂ ਨੇ ਚਾਰ ਸੌ ਫੁੱਟ ਉੱਚੇ ਟਾਵਰ ਤੇ ਚੜੇ ਹੋਏ ਨੇ ਜਿਹੜੇ, ਉਹਨਾਂ ਨੂੰ ਸਤਵੰਜਾ ਦਿਨ ਹੋ ਗਏ ਉੱਥੇ ਬੈਠਿਆਂ ਨੂੰ, ਇੱਕੋ ਮੰਗ ਨੂੰ ਲੈ ਕੇ ਵੀ ਗੁਰੂ ਗ੍ਰੰਥ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਈ ਕਾਨੂੰਨ ਬਣਨਾ ਚਾਹੀਦਾ, ਜਿਹੜੀਆਂ ਬੇਅਦਬੀਆਂ ਹੋ ਰਹੀਆਂ, ਸਖਤ ਕਾਨੂੰਨ, ਕੋਈ ਵੀਹ ਸਾਲ ਦੀ ਕੈਦ ਜਾਂ ਫਾਂਸੀ ਦੀ ਕੈਦ ਆ। ਪਰ ਸਰਕਾਰ ਨੇ ਅੱਜ ਸਤਵੰਜਾ ਦਿਨਾਂ ਤੋਂ ਅਸੀਂ ਸ਼ਾਂਤਮਈ ਉੱਥੇ ਪਾਰਕ 'ਚ ਪ੍ਰਦਰਸ਼ਨ ਕਰ ਰਹੇ ਤੇ ਇਕੱਠ ਕਰੇ ਬਹੁਤ, ਪਰ ਸਰਕਾਰ ਨੇ ਕੋਈ ਵਧੀਆ ਕੋਈ ਹਜੇ ਤੱਕ ਕੋਈ ਸਰਕਾਰ ਵੱਲੋਂ ਕੋਈ ਹਾਂ ਪੱਖੀ ਸੰਘਾਰਾ ਨਹੀਂ ਆਇਆ। ਇਸ ਲਈ ਤਾਂ ਅੱਜ ਸੰਗਤ ਨੇ ਫੈਸਲਾ ਕੀਤਾ ਵੀ ਆਪਾਂ ਬਾਹਰ ਨਿਕਲੀਏ। ਬਾਹਰ ਨਿਕਲ ਕੇ ਅੱਜ ਅਸੀਂ ਸੜਕਾਂ ਤੇ ਨਿਕਲ ਕੇ ਰੋਸ ਪ੍ਰਦਰਸ਼ਨ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਨੂੰ ਜਾਮ ਕਰਕੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਵੀ ਜਿਹੜੀ ਉਹਨਾਂ ਦੀ ਮੰਗ ਹੈ ਉਹ ਛੇਤੀ ਪੂਰੀ ਕੀਤੀ ਜਾਵੇ, ਕਿਉਂਕਿ ਅੱਜ ਸਤਵੰਜਾ ਦਿਨਾਂ ਅੱਗੇ ਬਹੁਤ ਠੰਡ ਹੋ ਰਹੀ ਹੈ, ਥੱਲੇ ਵੀ ਜੰਮ ਜਾਣੀ, ਉੱਤੇ ਤਾਂ ਬਹੁਤ ਹਾਲਤ ਹੋਊਗੀ, ਉਹ ਉਹਨਾਂ ਦੀ ਸਿਹਤ ਨਾਲ ਬਹੁਤ ਵੱਡਾ ਖਤਰਾ ਹੈ। ਪਰ ਸਰਕਾਰ ਨੂੰ ਇਹ ਮੰਗ ਮੰਨਣ ਦੇ ਲਈ ਤੇ ਸਿੱਖਾਂ ਨੂੰ, ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਸਾਰੇ ਬਾਹਰ ਨਿਕਲ ਕੇ ਆਓ, ਉਸ ਖਾਲਸੇ ਦੀ ਜਾਨ ਬਚਾਈਏ, ਕਿਉਂਕਿ ਉਹ ਗੁਰੂ ਦੇ ਪਿਆਰ 'ਚ ਬੈਠੇ, ਅਸੀਂ ਗੁਰੂ ਦੇ ਲਈ ਇਕੱਠ ਹੋ ਕੇ ਗੁਰੂ ਲਈ ਕਾਨੂੰਨ ਬਣਵਾ ਕੇ ਉਹਨੂੰ ਥੱਲੇ ਲਾਈਏ। ਸੋ ਸਾਡੀ ਬੇਨਤੀ ਹੈ ਵੀ ਕੱਲ ਵੀ ਮੋਦੀ ਸਰਕਾਰ ਨੇ, ਕੱਲ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਸੀ, ਮੋਦੀ ਸਾਹਿਬ ਨੇ ਸੰਦੇਸ਼ ਦਿੱਤਾ ਸੀ ਵੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਬਸ ਉਸ ਹਿੰਦ ਦੀ ਚਾਦਰ ਤੇ ਚੋਂ ਹਿੰਦੁਸਤਾਨ ਦੇ ਵਿੱਚ ਉਹਦੀ ਪਵਿੱਤਰ ਬਾਣੀ ਰੋਲ ਰਹੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ। ਜਿਹੜੇ ਦੇਸ਼ ਦੇ ਲੋਕਾਂ ਲਈ, ਹਿੰਦੂ ਭਰਾਵਾਂ ਲਈ ਅਹ ਉਹਨਾਂ ਨੇ ਕਾਨੂੰਨ ਬਣਵਾ ਆਪਣਾ ਸ਼ਹੀਦੀ ਦਿੱਤੀ ਸੀ ਉਹਨਾਂ ਦੇ ਧਰਮ ਨੂੰ ਬਚਾਉਣ ਲਈ, ਪਰ ਅੱਜ ਉਹ ਸਾਡੇ ਹਿੰਦੂ ਭਰਾਵਾਂ ਦਾ ਦੇਸ਼ ਤੇ ਅੱਜ ਰਾਜ ਹੈ, ਅੱਜ ਉਹ ਹਿੰਦੂ ਭਰਾ ਸਾਡੀ ਉਸ ਗੁਰਬਾਣੀ ਨੂੰ ਰੋਲ ਰਹੇ ਨੇ, ਉਹਦੇ ਲਈ ਕਾਨੂੰਨ ਨਹੀਂ ਬਣਾ ਰਹੇ। ਬੜੀ ਦੁੱਖ ਦੀ ਗੱਲ ਹੈ, ਨਾ ਕੋਈ ਸਾਡੇ ਹਿੰਦੂ ਭਰਾ ਸਾਡਾ ਸਾਥ ਦੇ ਰਹੇ ਨੇ, ਕਿਉਂਕਿ ਭਗਵਤ ਗੀਤਾ ਲਈ ਵੀ ਕਾਨੂੰਨ ਬਣਨਾ ਤੇ ਹੋਰ ਕ੍ਰਿਸਚਨਾਂ ਲਈ, ਬਾਈਬਲ ਲਈ, ਕੁਰਾਨ ਲਈ ਵੀ ਕਾਨੂੰਨ ਬਣਨਾ, ਉਹਨਾਂ ਨੂੰ ਵੀ ਸਾਥ ਦੇਣਾ ਚਾਹੀਦਾ ਹੈ। ਸਾਡੇ ਹਿੰਦੂ ਭਰਾ ਕੋਈ ਬਹੁਤਾ ਸਾਡਾ ਸਾਥ ਨਹੀਂ ਦਿੱਤਾ, ਇਹ ਬੜੀ ਦੁੱਖ ਦੀ ਗੱਲ ਹੈ ਵੀ ਦੇਖੋ।
ਇਹ ਜਿਹੜਾ ਤੁਹਾਡਾ ਜਿਹੇ ਧਰਨਾ ਲੱਗਿਆ ਹੈ, ਇਹ ਕਿੰਨੇ ਦਿਨ ਤੱਕ ਜਾਰੀ ਰਹੇਗਾ ਜੀ?
ਇਹ ਤਾਂ ਅੱਜ ਹੈ, ਹੁਣ ਦੇਖਦੇ ਹਾਂ ਜੀ ਤਿੰਨ ਚਾਰ ਵਜੇ ਤੱਕ ਦਾ। ਉਦੋਂ ਬਾਅਦ ਜੇ ਨਾ ਕੋਈ ਸਰਕਾਰ ਦੇ ਸ- ਜੂੰ ਸਰਕੀ ਪਿਆ, ਕੋਈ ਨਾ ਸਰਕਾਰ ਨੇ ਕੋਈ ਹਾਂ ਪੱਖੀ ਸਾਨੂੰ ਦਿੱਤਾ, ਫਿਰ ਅਸੀਂ ਵੱਡੇ ਪੱਧਰ ਤੇ ਵੀ ਸੜਕਾਂ ਜਾਮ ਕਰ ਸਕਦੇ ਹਾਂ ਕੋਈ ਹੋਰ।
ਤੁਹਾਡਾ ਵੈਸੇ ਅੱਗੇ ਨੂੰ ਜਿਹੜਾ ਅਗਲਾ ਸੰਘਰਸ਼ ਹੈ ਵੀ ਅੱਜ ਸਰਕਾਰ ਦਾ ਕੋਈ ਨੁਮਾਇੰਦਾ ਤੁਹਾਡੇ ਕੋਲ ਨਹੀਂ ਆਉਂਦਾ ਹੈਗਾ, ਕੋਈ
ਤਾਂ ਤਿੱਖਾ ਹੋਊਗਾ ਜੀ, ਤਿੱਖਾ। ਹੁਣ ਸਾਨੂੰ ਤਿੱਖਾ ਕਰਨਾ ਪੈਣਾ ਜੀ। ਅਗਲੇ ਹਫਤੇ ਫਿਰ ਅਸੀਂ ਇਕੱਠ ਕਰਾਂਗੇ, ਉੱਤੇ ਦੇਖਾਂਗੇ ਫਿਰ ਕੀ ਕਰਿਆ ਸਰਕਾਰ ਨੇ।
ਕਿੰਨੀ ਕਿੰਨੀ ਤਰੀਕ ਨੂੰ ਅਗਲੇ ਹਫ਼ਤੇ ਜੀ?
ਅਗਲਾ ਅ, ਅਗਲੇ ਸ਼ਨੀਵਾਰ ਚੌਦਾਂ ਤਰੀਕ ਨੂੰ ਫਿਰ ਇਕੱਠ ਹੋਊਗਾ ਸਾਡਾ ਇੱਥੇ।